ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਮਾਣਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪਠਾਨਕੋਟ ਪੁਲਿਸ ਹੋਈ ਸਤਰਕ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਉਹਨਾਂ ਵੱਲੋਂ ਦੱਸਿਆ ਗਿਆ ਕਿ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਆਉਣ ਜਾਣ ਵਾਲੇ ਸਾਰੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜੇਕਰ ਕੋਈ ਵੀ ਵਿਅਕਤੀ ਨਿਯਮਾਂ ਦੀ ਪਾਲਣਾ ਨਹੀਂ ਕਰਦਾ ਹੈ ਤਾਂ ਉਸ ਦਾ ਮੌਕੇ ਤੇ ਹੀ ਚਲਾਨ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਹਰ ਵਾਹਨ ਦੀ ਬਿਲਕੁਲ ਸਟੀਕ ਤਰੀਕੇ ਨਾਲ ਚੈੱਕ ਕੀਤਾ ਜਾ ਰਿਹਾ ਹੈ ਅਤੇ ਜੇਕਰ ਕੋਈ ਸ਼ੱਕੀ ਵਿਅਕਤੀ ਉਹਨਾਂ ਨੂੰ ਲੱਗਦਾ ਹੈ ਤਾਂ ਉਸ ਦੇ ਉੱਪਰ ਮੌਕੇ ਤੇ ਹੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਕਿ ਆਪਰੇਸ਼ਨ ਪ੍ਰਹਾਰ ਵੀ ਬਹੁਤ ਸਫਲ ਤਰੀਕੇ ਨਾਲ ਚੱਲ ਰਿਹਾ ਹੈ।
ਅੱਜ ਮਲਕਪੁਰ ਦੇ ਵਿੱਚ ਨਾਕਾ ਲਗਾਇਆ ਹੈ, ਕੀ ਕਹਿਣਾ ਚਾਹੋਗੇ?
ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਡਾਇਰੈਕਸ਼ਨ ਦੇ ਉੱਪਰ ਆਪਾਂ ਅੱਜ ਮਲਕਪੁਰ ਗੋਲ ਚੌਂਕ ਦੇ ਵਿੱਚ ਜਿਹੜਾ ਵੀ ਕੋਈ ਵਹੀਕਲ ਟ੍ਰੈਫਿਕ ਰੂਲ ਤੋੜ ਰਿਹਾ ਔਰ ਉਹਦਾ ਚਲਾਨ ਵੀ ਕਰ ਰਹੇ ਹਾਂ ਔਰ ਵਹੀਕਲਾਂ ਦੀ ਚੈਕਿੰਗ ਵੀ ਕਰ ਰਹੇ ਹਾਂ।
ਕਿੰਨੇ ਕੁ ਚਲਾਨ ਕੀਤੇ ਗਏ ਸਰ?
ਚਲਾਨ 20 ਕੁ ਚਲਾਨ ਕੀਤੇ ਆ ਜੀ ਆਪਾਂ। ਆਪਰੇਸ਼ਨ ਪ੍ਰਹਾਰ ਦੇ ਤਹਿਤ ਵੀ ਜਿਹੜਾ ਵੀ ਸਾਨੂੰ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਕਿਸੇ ਕੋਲੋਂ ਕੋਈ ਚੀਜ਼ ਬਰਾਮਦ ਹੁੰਦੀ ਹੈ ਤੇ ਉਦੋਂ ਵੀ ਆਪਾਂ ਜਿਹੜੀ ਪੂਰੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ ਜੀ। ਮੈਸੇਜ ਇਹ ਦੇਣਾ ਚਾਹੁੰਦੇ ਹਾਂ ਕਿ ਟ੍ਰੈਫਿਕ ਰੂਲ ਜਿਹੜੇ ਸਾਰਿਆਂ ਨੂੰ ਫਾਲੋ ਕਰਨੇ ਚਾਹੀਦੇ ਨੇ ਤੇ ਨਹੀਂ ਤੇ ਫਿਰ ਆਪਣੇ ਚਲਾਨ ਵਾਸਤੇ ਵੀ ਫਿਰ ਤਿਆਰ ਰਹਿਣਾ ਚਾਹੀਦਾ।
ਸਰ, ਜਿਹੜੇ ਗੱਡੀਆਂ ਭਜਾ ਦਿੰਦੇ ਉਹਦੇ ਚਲਾਨ ਕਿੱਦਾਂ ਕੀਤੇ ਜਾਂਦੇ ਆ?
ਆਨਲਾਈਨ ਚਲਾਨ ਹੈ ਜੀ ਅੱਜ ਕੱਲ੍ਹ ਤੇ, ਜਿਹੜਾ ਭੱਜ ਕੇ ਕਿੱਥੇ ਜਾਊਗਾ, ਅਸੀਂ ਮਗਰ ਚਲਾਨ ਕਰ ਦਿਆਂਗੇ ਉਹਦਾ ਤੇ ਉਹਦੇ ਮੋਬਾਈਲ ਦੇ ਵਿੱਚ ਮੈਸੇਜ ਆ ਜਾਊਗਾ ਉਹਨੂੰ ਚਲਾਨ ਦਾ।